ਲੈ ਲੋੜਾ ਆਇਆ ਪਿਆ, ਐਡੀ ਪੁੱਠੀ ਜਨਾਨੀ ਹੈਗੀ। ਹੁਣ ਦਾਲ ਦਾ ਟਾਈਮ ਹੈ ਵੀ ਦਾਲ ਸਬਜ਼ੀ ਬਣਾਉਣੀ ਹੈਗੀ, ਹੁਣ ਬੌਕਰ ਚੱਕ ਕੇ ਖੜ ਗਈ। ਵੀ ਕਾਂਵਲੇ ਬੰਦੇ ਨਹਾਉਣ ਤੋਂ ਪਹਿਲਾਂ ਸੁੰਬਰਦੇ ਹੁੰਦੇ ਆ ਕਿ ਮਗਰੋਂ ਸੁੰਬਰ ਦਿੰਦੇ? ਨਹਾ ਕੇ ਆ ਕੇ ਬੌਕਰ ਚੱਕ ਲਈ, ਐਡੀ ਕੁੱਡਰ ਹੈ ਇਹ ਤਾਂ, ਕੀ ਕਰੂ ਇਹਦੇ ਨਾਲ ਕਾਂਵਲੀ ਨਾਲ ਕੋਈ ਮੱਥਾ ਮਾਰੂਗਾ। ਕੁੜੇ ਹਰਪ੍ਰੀਤ ਉਰੇ ਆ।
ਬੇਬੇ, ਮੈਂ ਨਹੀਂ ਹਲੇ ਆਉਂਦੀ ਹੁੰਦੀ ਜਿੰਨਾ ਚਿਰ ਮੈਂ ਬੈਠਕ ਨਹੀਂ ਸੰਭਰਦੀ। ਜਦੋਂ ਸੰਭਰਨ ਲੱਗੀ ਉਹਦੀ ਬੋਲ ਮਾਰਨ ਲੱਗੀ, ਉਦੋਂ ਹੀ ਲੱਗ ਜੂ ਹੋਕਰੇ ਮਾਰਨ, ਆ ਜਾ ਕੁੜੇ ਦਾਲ ਧਰ ਲਾ, ਦਾਲ ਧਰ ਲਾ। ਹਜੇ ਦਾਲ ਨੂੰ ਕੀ ਹੋਇਆ? ਮੈਂ ਨਹੀਂ ਦਾਲ ਦੂਲ ਧਰਦੀ ਕੋਈ ਨੀ, ਮੈਂ ਬੇਬੇ ਕੋਲੇ ਫੇਰ ਜਾਨੀ ਆ, ਪਹਿਲਾਂ ਮੈਂ ਸੰਭਰ ਕੇ ਜਾਊਂ, ਆਪਦਾ ਕੰਮ ਕਰੂੰਗੀ। ਮੇਰਾ ਕੰਮ ਤਾਂ ਉੱਥੇ ਛਡਾ ਦੂੰ, ਬੋਲ ਮਾਰਨ ਲੱਗ ਜੂਗੀ ਹੋਕਰੇ ਤੇ ਹੋਕਰਾ ਵੀ ਤੂੰ ਸਬਜ਼ੀ ਚੀਰਤੀ ਇੱਥੇ ਚੀਰ ਕੇ ਰੱਖ ਲੈ ਕੋਲੇ, ਮੈਂ ਸੰਭਰ ਕੇ ਆਉਣੀ ਆ। ਆ ਪੱਤੇ ਸੱਤੇ ਕਿੰਨੇ ਨੇਰੀ ਦੇ ਆਏ ਪਏ ਨੇ, ਬੁਰਾ ਹਾਲ ਹੋਇਆ ਪਿਆ ਬੈਠਕ ਦਾ। ਇੱਥੇ ਕੋਈ ਆ ਜੇ ਕਿੰਨਾ ਭੈੜਾ ਲੱਗਦਾ। ਤੂੰ ਤਾਂ ਕਹੀ ਦੇਣਾ ਹੈ ਵੀ ਇਹਨੇ ਨਹੀਂ ਸੰਭਰਿਆ ਭਾਈ, ਉਂਗਲਾਂ ਹੀ ਲਾਉਣੀਆਂ ਉਹਨੂੰ ਕਹਿ ਕੇ ਉਹੀ ਗੱਲ ਦੋ ਥੱਪੜ ਲਵਾ ਦੇਂਗੀ ਬਿਨਾਂ ਗੱਲ ਤੋਂ ਮੇਰੇ। ਮੈਂ ਤਾਂ ਪਹਿਲਾਂ ਸੰਭਰੂੰਗੀ, ਫੇਰ ਧਰੂੰਗੀ ਦਾਲ ਦੂਲ।
ਐਡੀ ਪੁੱਠੀ ਜਨਾਨੀ ਐ, ਮੈਂ ਬੋਲ ਮਾਰੀ ਜਾਨੀ ਐ, ਮੇਰੀ ਤਾਂ ਗੱਲ ਨਹੀਂ ਸੁਣਦੀ। ਹਜੇ ਇਹਦੇ ਮੈਂ ਸੁੰਬਰ ਕੇ ਆਊਂ, ਓਨਾ ਚਿਰ ਨਹੀਂ ਆਉਂਦੀ।
ਲੈ ਆ ਤਾਂ ਗਈ ਬੇਬੇ, ਦੱਸ ਕੀ ਕਹਿਣੀ ਹੈ?
ਆ ਗਈ, ਮੇਰੇ ਕਿਹੜਾ ਪਹਿਲੇ ਬੋਲ ਮਾਰੇ ਤੋਂ ਆ ਗਈ ਤੂੰ? ਹੁਣ ਕਹਿੰਦੇ ਜਦੋਂ ਸੁੰਬਰ ਲਿਆ ਉਦੋਂ ਆਈ ਆ, ਓਨਾ ਚਿਰ ਤਾਂ ਆਈ ਨਹੀਂ ਜਿੰਨਾ ਚਿਰ ਮੈਂ ਬੋਲ ਮਾਰੀ ਗਈ ਆ।
ਬੇਬੇ ਫਿਰ ਕਿੰਨੇ ਪੱਤੇ ਸੱਤੇ ਪਏ ਸੀ, ਕਿੰਨਾ ਭੈੜਾ ਲੱਗਦਾ ਸੀ, ਹੁਣ ਬੈਠ ਤਾਂ ਸੰਭਰਨੀ ਸੀ।
ਅੱਛਾ, ਹੁਣ ਤੈਨੂੰ ਪਤਾ ਲੱਗ ਗਿਆ ਵੀ ਭੈੜਾ ਲੱਗਦਾ। ਜਦੋਂ ਨਹਾਉਣ ਤੋਂ ਪਹਿਲਾਂ ਤੈਨੂੰ ਦਿਸਿਆ ਨੀ ਗਾ, ਨਹਾਉਣ ਤੋਂ ਪਹਿਲਾਂ ਬੌਕਰ ਮਾਰਦੇ ਹੁੰਦੇ ਕਿ ਨਹਾ ਕੇ ਮਾਰਦੇ ਹੁੰਦੇ ਆ?
ਆ ਤਾਂ ਮੈਂ ਸਦਿਆਂ ਸੰਭਰਦਾ ਸੀ ਵਿਹੜਾ ਬੈਠਕ ਦਾ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਇੰਨੇ ਪੱਤੇ ਜਿਹੇ ਖਿੰਡੇ ਪਏ ਆ, ਤੇ ਮੈਂ ਕਿਹਾ ਚੱਲ ਹੁਣ ਸੰਭਰਦਾ ਨਹੀਂ ਆ। ਸੰਭਰਨ ਲੱਗੀ ਆ ਬੇਬੇ, ਕਦੋਂ ਮਰਜ਼ੀ ਸੰਭਰ ਲਾ, ਪਹਿਲਾਂ ਸੰਭਰਦੇ ਨਹਾਉਣ ਤੋਂ ਭਾਵੇਂ ਮਗਰੋਂ ਸੰਭਰਦੇ, ਇੰਨੀ ਕਿੰਨੀ ਕੁ ਗਰਦ ਸੀ ਉੱਥੇ।
ਗੱਲ ਸਹੀ ਹੈ। ਨਹਾ ਕੇ ਹੁਣ ਰੇਤਾ ਡਾਲਾ, ਫਿਰ ਕਹਿੰਦੇ ਇੱਥੇ ਖੇਡ ਲੈ ਵੀ ਚ ਬਹਿ ਕੇ, ਹੋਰ ਤਾਂ ਕੋਈ ਕੰਮ ਨਹੀਂ, ਫਿਰ ਉੱਤੇ ਡਾਈ ਚੱਲ।
ਹਾਂ,
ਨਾ ਉਹ ਪਹਿਲਾਂ ਸੁੰਬਰਦੇ ਹੁੰਦੇ ਆ ਕਿ
ਪਹਿਲਾਂ ਫੇਰ ਕਰਦੀ ਤੈਨੂੰ ਆਇਆ ਨਾ ਵੀ ਬੀਹੀ ਚ ਕੰਮ ਚੱਲੀ ਜਾਂਦਾ, ਉੱਥੇ ਬੰਦੇ ਫਿਰਦੇ ਆ, ਬੰਦਿਆਂ ਦੇ ਸਾਹਮਣੇ ਜਾਵੇ ਇਹਦੀ ਬੇਇੱਜ਼ਤੀ ਹੋਵੇ। ਕੀ ਗੱਲ ਬੇਬੇ, ਮੈਂ ਕਾਹਤੋਂ ਖੇਡਾਂ ਖੇਡਾਂ ਮੈਂ ਕਿਹੜਾ ਨਿਆਣੀ ਆ?
ਬਸ ਕਰ, ਤੂੰ ਤਾਂ ਪੁੱਠੀ ਐ, ਪੁੱਠੇ ਹੀ ਚੱਲਣਾ, ਤੈਨੂੰ ਮੱਤ ਕੋਈ ਨਹੀਂ ਦਿੱਤੀ, ਤੇਰੀ ਮਾਂ ਨੇ ਮੱਤ ਇੰਨੀ ਵੀ ਨਹੀਂ ਦਿੱਤੀ ਵੀ ਧੀਏ ਕਹਿੰਦੇ ਪਹਿਲਾਂ ਸੁੰਬਰਦੇ ਹੁੰਦੇ ਆ। ਐਡੀ ਕੁੱਡਰ ਕਿਉਂ ਐ? ਨਹਾਉਣ ਤੋਂ ਪਹਿਲਾਂ ਸੁੰਬਰਦੀ ਕਹਿੰਦੇ, ਹੁਣ ਤੂੰ ਨਹਾ ਕੇ ਆ ਕੇ ਸੁੰਬਰਨ ਬਹਿ ਗਈ।
ਬੇਬੇ ਮੈਂ ਤਾਂ ਨਾ ਕੀ ਸੰਭਰੂੰਗੀ ਭਾਈ, ਮੈਂ ਤਾਂ ਪਹਿਲਾਂ ਸੰਭਰਦੀ ਨਹੀਂ, ਮੈਂ ਤਾਂ ਮਗਰੋਂ ਹੀ ਸੰਭਰੂੰਗੀ, ਕਿਵੇਂ ਮਰਜ਼ੀ ਲਾ ਲਾ।
ਬਸ ਤੂੰ ਤਾਂ ਮਰਜ਼ੀ ਕਰਨੀ ਆ, ਤੂੰ ਤਾਂ ਮਰਜ਼ੀ ਕਰਨੀ ਆ, ਕਹੇ ਮੁਤਾਬਕ ਤਾਂ ਚੱਲਣਾ ਨੀ, ਤੂੰ ਤਾਂ ਪੁੱਠੀ ਚੱਲਣਾ।
ਹਾਂ,
ਤਾਈਓ ਤਾਂ ਤੈਨੂੰ ਫਿਰ ਮੈਂ ਪੁੱਠੀ ਕਹਿੰਦੀ ਆ, ਲੋਕ ਵੀ ਕਹਿਣ ਲੱਗ ਗਏ ਇਹਨਾਂ ਦੀ ਬਹੂ ਪੁੱਠੀ ਚੱਲਦੀ ਆ, ਪੁੱਠੀ ਆ।
ਕਹੀ ਜਾਣ ਦੇ, ਲੋਕ ਤਾਂ ਕਹਿੰਦੇ ਹੁੰਦੇ ਆ, ਲੋਕ ਤਾਂ ਸਭ ਨੂੰ ਕਹਿੰਦੇ ਆ, ਜਿਹੜੀਆਂ ਸਿੱਧੀਆਂ ਚੱਲਦੀਆਂ ਉਹਨਾਂ ਨੂੰ ਵੀ ਪੁੱਠੀਆਂ, ਜਿਹੜੀਆਂ ਪੁੱਠੀਆਂ ਚੱਲਦੀਆਂ ਉਹਨਾਂ ਨੂੰ ਵੀ ਪੁੱਠੀਆਂ। ਮੈਂ ਤਾਂ ਆਪਦੇ ਹਿਸਾਬ ਨਾਲ ਸਹੀ ਕੰਮ ਕਰਦੀ ਆਂ, ਜਮਾਂ ਨੀ ਪੁੱਠੇ ਕਰਦੀ। ਮੈਨੂੰ ਐਂ ਦੱਸ, ਹੋਕਰੇ ਕਾਹਤੋਂ ਮਾਰਦੀ ਸੀ, ਬੋਲ ਮਾਰੀ ਜਾਂਦੀ ਸੀ, ਆ ਜਾ ਆ ਜਾ।
ਹੋਕਰੇ ਮਾਰਦੀ ਸੀ ਇਹਦੀ ਕਾਹਤੋਂ? ਹੋਕਰੇ ਤੈਨੂੰ ਕਿਹੜਾ ਦੀਂਹਦਾ ਨੀ? ਹੱਥ ਨੂੰ ਹੁਣ ਤੂੰ ਕਹਿੰਦੇ ਬੋਕਰ ਚੱਕ ਕੇ ਖੜ ਗਈ, ਹੁਣ ਦਾਲ ਦਾ ਹਜੇ ਟਾਈਮ ਨਹੀਂ, ਦਾਲ ਪਾਣੀ ਬਣਾਉਣਾ ਨਹੀਂ।
ਮੈਂ ਤਾਂ ਪਹਿਲਾਂ ਆਟਾ ਗੁੰਨੂਗੀ।
ਹੋਏ ਵੇ ਰੱਬਾ, ਕਿੱਥੇ ਕਾਂਵਲੀ ਨਾਲ ਵਾਹ ਪੈ ਗਿਆ ਮੇਰਾ, ਸਾਰੀ ਉਮਰ ਹੀ ਮੈਂ ਤਾਂ ਮੱਥਾ ਖੋੜੀ ਕਰਦੀ ਰਹੂੰ ਤੇਰੇ ਨਾਲ।
ਹਾਂ, ਪਹਿਲਾਂ
ਨਹੀਂ ਕਾਂਵਲ ਕੇ ਪਹਿਲਾਂ ਦਾਲ ਧਰਦੇ ਹੁੰਦੇ, ਆਟਾ ਗੁੰਨਦੇ ਹੁੰਦੇ ਐ।
ਬੇਬੇ ਤੈਨੂੰ ਨਹੀਂ ਪਤਾ, ਜੇ ਮੈਂ ਆਟਾ ਗੁੰਨ ਕੇ ਰੱਖੂੰਗੀ ਆਟਾ ਵਧੀਆ ਸੈੱਟ ਹੋ ਜਾਊਗਾ, ਫਿਰ ਮੈਂ ਸਬਜ਼ੀ ਨੂੰ ਤੜਕਾ ਲਾ ਦੂੰ, ਮੇਰੇ ਆਉਂਦੀ ਨੂੰ ਸਬਜ਼ੀ ਬਣ ਜੂ, ਮੈਂ ਧਾਰ ਕੱਢ ਲਿਆਉਂਗੀ।
ਆਟਾ ਕਹਿੰਦੇ ਤੇਰਾ ਪਤੰਦਰ ਢਿੱਲਾ ਹੋ ਜਾਊਗਾ, ਗੁੰਨਿਆ ਲਿਲ ਜੂਗਾ ਪਿਆ।
ਮੈਂ ਇੱਥੋਂ ਨਹੀਂ ਕਰੜੇ ਆਟੇ ਦੀਆਂ ਰੋਟੀਆਂ ਪੱਕਦੀਆਂ, ਮੈਂ ਤਾਂ ਢਿੱਲੇ ਦੀਆਂ ਪਕਾਉਂਦੀ, ਮੈਂ ਤਾਂ ਪਹਿਲਾਂ ਹੀ ਗੁੰਨੂਗੀ।
ਚੰਗਾ ਕਰ ਲਾ ਆਪਦੀ ਮਰਜ਼ੀ ਦਾ, ਕਿਹੜਾ ਮੇਰੇ ਮਗਰ ਲੱਗਣਾ ਹੈ?
ਹਾਂ, ਮੈਂ ਤਾਂ ਮਗਰੋਂ ਧਰੂ ਦਾਲ। ਹਾਂ
ਪੁੱਠੀ ਚੱਲੇਂਗੀ। ਲੋਕ ਤਾਂ ਕਹਿੰਦੇ ਪਹਿਲਾਂ ਸਬਜ਼ੀ ਬਣਾਉਂਦੇ ਹੈਗੇ ਤੇ ਫੇਰ ਆਟਾ ਗੁੰਨਦੇ ਹੈਗੇ, ਮਗਰੋਂ ਕਹਿੰਦੇ ਧਾਰ ਪਾਣੀ ਚੋਂਦੇ ਹੈਗੇ। ਤੂੰ ਤਾਂ ਪਹਿਲਾਂ ਆਟਾ ਗੁੰਨੇਂਗੀ, ਫੇਰ ਧਾਰ ਚੋਏਂਗੀ, ਫੇਰ ਸਬਜ਼ੀ ਬਣਾਏਂਗੀ। ਤੂੰ ਤਾਂ ਪੁੱਠੀ ਚੱਲੇਂਗੀ।
ਚੱਲ ਮੈਂ ਆਪਦੀ ਮਰਜ਼ੀ ਨਾਲ ਕਰਨਾ ਬੇਬੇ, ਮੈਂ ਤੈਨੂੰ ਕਹਿੰਦੀ ਨਹੀਂ ਧਰਨ ਨੂੰ, ਤੂੰ ਮੈਨੂੰ ਸਾਰਾ ਦਿਨ ਪੁੱਠੀ ਪੁੱਠੀ ਨਾ ਕਿਹਾ ਕਰ। ਮੈਂ ਤੈਨੂੰ ਦੱਸਾਂ, ਤੈਨੂੰ ਲੋਕਾਂ ਨੂੰ ਸੁਭਾਅ ਪਾਇਆ, ਜੇ ਤੂੰ ਘਰੇ ਬੈਠੀ ਆਂ ਬੋਲੀ ਜਾਂਦੀ ਆਂ ਨੀ ਪੁੱਠੀ ਜਨਾਨੀ ਆ ਜਾ ਆ ਜਾ, ਜੇ ਤੂੰ ਪੁੱਠੀ ਕਹੀ ਜਾਂਦੀ ਆਂ, ਲੋਕਾਂ ਨੇ ਤਾਂ ਕਹਿਣੀ ਕਹਿਣਾ।
ਹੋਰ ਤੂੰ ਸਿੱਧੀ ਜਨਾਨੀ ਐ, ਜਦੋਂ ਮੇਰੇ ਕਹੇ ਮੁਤਾਬਕ ਨਹੀਂ ਚੱਲਦੀ। ਪਹਿਲਾਂ ਤੂੰ ਕਹੇ ਹਾਂ ਬੇਬੇ ਮੈਂ ਦਾਲ ਧਰ ਲੈਣੀ ਐ, ਉਦੋਂ ਬਾਅਦ ਚ ਮੈਂ ਆਟਾ ਗੁੰਨ ਲੂੰਗੀ। ਤੂੰ ਤਾਂ ਕਹਿੰਦੀ ਪਹਿਲਾਂ ਮੈਂ ਦਾਲ ਨਹੀਂ ਧਰਦੀ, ਪਹਿਲਾਂ ਮੈਂ ਆਟਾ ਗੁੰਨੂੰਗੀ। ਲੈ
ਬੇਬੇ ਮੈਂ ਤਾਂ ਆਟਾ ਹੀ ਗੁੰਨੂਗੀ, ਮੈਂ ਤਾਂ ਦਾਲ ਧਰਦੀ ਨਹੀਂ ਫਿਰ।
ਲੋੜਾ ਆ ਗਿਆ ਨੀ, ਕਿੱਥੋਂ ਕਾਮਲੀ ਚ ਫਸ ਗਏ ਅਸੀਂ, ਕਿੱਥੋਂ ਵਾਹ ਪੈ ਗਿਆ ਇਹ ਚ ਕਾਮਲੀ ਜਨਾਨੀ ਚ ਸਾਡਾ। ਕੀ ਕਰੂਗਾ ਕੋਈ? ਇਹਦੀ ਮਾਂ ਨੇ ਮੱਤ ਜਮੀ ਨੀ ਦਿੱਤੀ ਇਹਨਾਂ ਨੂੰ। ਮੈਨੂੰ ਲੱਗਦਾ ਦਾਲ ਪਾਣੀ ਕਦੇ ਧਰੇ ਨਹੀਂ ਹੋਣਾ, ਆਟਾ ਗੁੰਨ ਲੈਂਦੇ ਹੋਣਗੇ, ਲੂਣ ਮਿਰਚ ਪਾ ਲੈਂਦੇ ਹੋਣਗੇ, ਖਾ ਲੈਂਦੀਆਂ ਹੋਣਗੀਆਂ। ਕਿਹੜੀਆਂ ਨੇ ਸਬਜ਼ੀਆਂ ਬਣਾਈਆਂ ਹੋਣਗੀਆਂ, ਰਕਾਨ ਨੇ ਬਣਾਈ ਖੜੀ ਆ ਇਹ ਸਬਜ਼ੀਆਂ, ਦੇਈ ਖੜੀ ਆ ਸਾਨੂੰ ਤਾਂ ਮਾਂ ਪੁੱਤਾਂ ਨੂੰ ਥਾਲਾਂ 'ਚ ਪਾ ਪਾ ਕੇ। ਇਹ ਤਾਂ ਕਹਿੰਦੇ ਫਸ ਗਏ ਅਸੀਂ ਤਾਂ। ਹੁਣ ਕਹਿੰਦੇ ਫਸ ਗਈ ਤਾਂ ਫਸਕਣ ਕਿਹਾ, ਹੁਣ ਕਹਿੰਦੇ ਨਾ ਟਾਈਮ ਪਾਸ ਕਰਨਾ ਪਊਗਾ। ਹੁਣ ਦਾਲ ਕਹਿੰਦੇ ਧਰਦੀ ਨੀ, ਆਟਾ ਗੁੰਨੂਗੀ। ਜੇ ਮੈਂ ਐਂ ਕਹਤਾ ਵੀ ਹੁਣ ਜਾ ਕੇ ਕਹਿੰਦੇ ਤੂੰ ਧਾਰ ਕੱਢ ਲੈ, ਫੇਰ ਪੁੱਠੀ ਆਖੂ ਮੈਂ ਦਾਲ ਧਰਦੀ ਆ। ਲੋੜਾ ਆ ਗਿਆ ਇਹਦੇ ਬੰਨੀਓ ਤਾਂ ਭਾਈ, ਰਾਮ ਦਹਾਈ ਹੈ ਇਹਦੇ ਬੰਨੀਓ ਤਾਂ।
ਉਹ ਬਾਈ ਯਾਰ ਬੋਲਣਾ ਤਾਂ ਕਿਹਨੇ ਸੀਗਾ, ਸਾਡੇ ਘਰੇ ਹੀ ਬੋਲਦੀਆਂ ਨੇ ਬੁੜੀਆਂ। ਤੁਸੀਂ ਕਰ ਲਓ ਬਈ ਆਪਦਾ ਕੰਮ। ਲੈ ਬਾਈ ਵੀ ਪੁੱਛਦਾ ਸੀਗਾ ਯਾਰ, ਉਹ ਬਾਈ ਨੇ ਪੁੱਛਣੀ ਹੈ ਜਦੋਂ ਕਲੇਸ਼ ਕਰਦੀਆਂ ਨੇ, ਜੇ ਸੁਣੀਆਂ ਹੋਣਗੀਆਂ ਲੜਦੀਆਂ ਫੇਰ ਹੀ ਕਹਿੰਦਾ ਬਾਈ, ਐਵੇਂ ਕਿਹੜਾ ਕੋਈ ਬਾਈ ਦਾ ਦਿਮਾਗ ਹੱਲਿਆ। ਲੈ ਬੇਬੇ ਦਾ ਹੁਣ ਆ ਬੈਠੀ ਐ। ਬੇਬੇ ਉਹ ਮਾੜਾ ਮੋਟਾ ਐਵੇਂ ਵੀ ਦੇਖ ਲਿਆ ਕਰੋ, ਕਿਉਂ ਜਲੂਸ ਕੱਢਦੀ ਹੋ?
ਹਾਂ ਭਾਈ।
ਆ ਗਲੀ ਵਾਲੇ ਮੈਨੂੰ ਪੁੱਛੀ ਜਾਂਦੇ ਸੀ ਕਿ ਤੁਹਾਡੇ ਘਰੇ ਯਾਰ ਕੌਣ ਲੜੀ ਜਾਂਦਾ ਹੈਗਾ।
ਭਾਈ ਕੋਈ ਨਹੀਂ ਸੀ ਲੜਦਾ, ਇਹ ਤਾਂ ਗਲੀ ਵਾਲੇ ਵੀ ਵਿਹਲੇ ਐ, ਕੰਮ ਤਾਂ ਕਰਦੇ ਨੀ ਗੇ। ਇੱਧਰ ਲੋਕਾਂ ਦੇ ਘਰਾਂ ਵੱਲ ਧਿਆਨ ਹੈਗਾ। ਕਹਿੰਦੇ ਅਸੀਂ ਇਹਨਾਂ ਨੂੰ ਕੀ ਕਹਿਣੀਆਂ ਹੈਗੀਆਂ, ਘਰੇ ਬੋਲਦੀਆਂ ਸੀ।
ਬੇਬੇ ਤੁਸੀਂ ਤਾਂ ਘਰੇ ਬੋਲਦੀਆਂ ਸੀ, ਉਹਨਾਂ ਦੇ ਕੰਨ ਤਾਂ ਹੈਗੇ ਨੇ, ਉਹਨਾਂ ਨੂੰ ਸੁਣਦਾ ਸੀ। ਉਹ ਮਾੜਾ ਮੋਟਾ ਐਂ ਤਾਂ ਦੇਖ ਲੈਂਦੀਆਂ, ਅੱਜ ਜਲੂਸ ਨਾ ਕੱਢਦੀਆਂ, ਰੋਜ਼ ਤਾਂ ਕੱਢਦੀਆਂ ਸੀ ਤੁਸੀਂ।
ਮੈਂ ਚੱਲ ਕੋਈ ਨਾ ਭਾਈ, ਇਹ ਤਾਂ ਹੈਗੇ ਆ, ਕਹਿੰਦੇ ਹੁਣ ਕੰਮ ਕਰੀ ਜਾਂਦੇ। ਕਹਿੰਦੇ ਫਿਰ ਮੈਂ ਵੀ ਕੰਮ ਨੂੰ ਕਿਹਾ ਸੀ, ਮੈਂ ਕਿਹੜਾ ਊਂ ਬੋਲਦੀ ਸੀ। ਉਹਨੂੰ ਕਿਹਾ ਸੀਗਾ ਹਰਪ੍ਰੀਤ ਨੂੰ ਵੀ ਭਾਈ ਤੂੰ ਹੁਣ ਨਹਾ ਕੇ ਸੁੰਬਰਦੀ ਕਿਉਂ ਐ? ਸੁੰਬਰਨ ਬਹਿ ਗਈ। ਮੈਂ ਆਖਿਆ ਦਾਲ ਧਰ ਲੈ, ਕਹਿੰਦੀ ਨਾ ਮੈਂ ਤਾਂ ਸੁੰਬਰੂੰਗੀ।
ਉਹ ਬੇਬੇ ਤੈਨੂੰ ਤਾਂ ਚੰਗਾ ਭਲਾ ਪਤਾ ਹੈ, ਉਹ ਤਾਂ ਪੁੱਠੀ ਚੱਲਦੀ ਹੈ, ਜਿਹੜੇ ਕੰਮ ਤੋਂ ਉਹਨੂੰ ਰੋਕਦੇ ਆ ਉਹ ਕਰਦੀ ਹੈ ਉਹ।
ਮੈਂ ਪੁੱਠੀ ਕੀ ਚੱਲਦੀ ਐ ਭਾਈ, ਜੇ ਦਾਲ ਸਬਜ਼ੀ ਨੂੰ ਕਹਤਾ ਬਣਾ ਲਾ ਤਾਂ ਇੱਥੋਂ ਮੈਨੂੰ ਆਈ ਮੈਂ ਤਾਂ ਸਬਜ਼ੀ ਬਣਾਉਂਦੀ ਨੀ, ਪਹਿਲਾਂ ਆਟਾ ਗੁੰਨੂਗੀ। ਕੀ ਕਰਾਂ ਉਹਦੇ ਨਾਲ, ਮੇਰੇ ਤਾਂ ਸਿਰ ਫੋੜੀ ਸਾਰਾ ਦਿਨ ਮੱਥਾ ਪਕਾਈ ਕਰੀ ਜਾਣੀ, ਆਖੇ ਤਾਂ ਮੇਰੇ ਲੱਗਦੀ ਨੀ।
ਬੇਬੇ ਕੋਈ ਅੱਜ ਦਾ ਵਾਹ ਹੈਗਾ, ਤੈਨੂੰ ਉਹਦਾ ਗੱਲ ਦਾ ਹਿਸਾਬ ਹੀ ਨਹੀਂ ਆਇਆ। ਉਹ ਤੈਨੂੰ ਉਲਟ ਕਿਹਾ ਕਰ ਕੰਮ ਦੇ, ਪਹਿਲਾਂ ਤੈਨੂੰ ਐਂ ਕਹਿਣਾ ਸੀਗਾ ਵੀ ਆਟਾ ਗੁੰਨ ਲੈ, ਫਿਰ ਆਪਣੀ ਸਬਜ਼ੀ ਬਣਾਉਂਦੀ ਉਹ।
ਹਾਂ ਹਾਂ ਵੀ ਗੱਲ ਭਾਈ ਸਹੀ ਹੈ ਤੇਰੀ। ਮੈਂ ਕਹਿੰਦੀ ਉਹਦੇ ਹੀ ਗੱਲ ਮਗਰ ਚੱਲਦੀ ਨੀ, ਮੈਂ ਆਪਦੇ ਦਿਮਾਗ ਨਾਲ ਚੱਲੀਏ। ਮੈਂ ਉਹਨੂੰ ਦੇਖਣਾ ਸੀ ਵੀ ਜੇ ਆਟੇ ਨੂੰ ਕਹਿੰਦੀ ਫਿਰ ਉਹ ਸਬਜ਼ੀ ਬਣਾਉਂਦੀ।
ਹਾਂ ਤੂੰ ਹੁਣ ਐਂ ਕਹਿਣਾ ਸੀਗਾ ਵੀ ਆਥਣੇ ਤੂੰ ਇੱਥੇ ਝਾੜੂ ਹੁਣ ਲਾ ਲੈ ਭਾਈ, ਫਿਰ ਉਹ ਕਹਿੰਦੀ ਮੈਂ ਲਾਉਂਦੀ ਨਹੀਂ।
ਹਾਂ ਗੱਲ
ਤੈਨੂੰ ਹਜੇ ਗੱਲ ਦਾ ਕੋਈ ਤਰੀਕਾ ਨਹੀਂ ਆਇਆ। ਨਾਲੇ ਮੇਰੀ ਗੱਲ ਸੁਣ ਲੈ ਬੇਬੇ, ਇਹ ਤਾਂ ਚੱਲ ਪੁੱਠੀ ਐ, ਪੁੱਠੀ ਚੱਲਦੀ ਐ।
ਹਾਂ
ਤੂੰ ਆਹ ਬੰਦਿਆਂ ਦੀ ਮਾੜੀ ਮੋਟੀ ਸੰਗ ਮੰਨ ਲੈਂਦੀ ਆ। ਇਹ ਬੰਦੇ ਜਾ ਕੇ ਕੀ ਕਹਿਣਗੇ? ਇਹ ਸਾਰੇ ਪਿੰਡ 'ਚ ਕੰਮ ਕਰਦੇ ਨੇ, ਸਾਰੇ ਪਿੰਡ ਦੀਆਂ ਗਲੀਆਂ ਬਣਾਉਣਗੇ, ਆਪਣੀ ਦੇਖ ਲੈ ਕਰਤੂਤ ਥਾਂ ਥਾਂ ਖੰਡਿਆਉਣਗੇ।
ਗੱਲ ਤਾਂ ਸਹੀ ਹੈ ਭਾਈ, ਮੈਂ ਤਾਂ ਉਸੇ ਨੇ ਭਕਾਈ ਮਾਰੀ ਗਈ ਆਹ ਤਾਂ ਮੈਂ ਦਿਮਾਗ 'ਚ ਗੱਲ ਹੀ ਨਾ ਲਾਈ ਵੀ ਹਾਂ ਇੱਥੇ ਬੰਦੇ ਕੰਮ ਕਰੀ ਜਾਂਦੇ ਵੀ ਆਪਣੇ ਪਿੰਡ 'ਚ ਕਹਿੰਦੇ ਇਹ ਤਾਂ ਸੱਥ 'ਚ ਚੱਲੀ ਜਾਂਦੇ, ਆਪਣੀ ਗੱਲ ਗਾਹਾਂ ਬਾਹਰ ਜਾਊਗੀ। ਇਹ ਤਾਂ ਮੈਂ ਦਿਮਾਗ 'ਚ ਸੋਚੀ ਨਹੀਂ ਭਾਈ।
ਫੇਰ ਬੇਬੇ ਹੁਣ ਵੀ ਤਾਂ ਸੋਚੀ ਐ ਮੇਰੇ ਕਹੇ ਤੋਂ, ਪਹਿਲਾਂ ਆਵੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰੋ।
ਮੈਂ ਭਾਈ ਆਪਦੇ ਦਿਮਾਗ ਤੋਂ ਕੀ, ਮੇਰੇ ਤਾਂ ਇਹਨੇ ਹਰਪ੍ਰੀਤ ਨੇ ਕਹਿੰਦੇ ਪੁੱਠੀ ਜਨਾਨੀ ਨੇ ਆ ਕੇ ਦਿਮਾਗ ਮੇਰਾ ਵੀ ਪੁੱਠਾ ਕਰਤਾ। ਪੁੱਛਣਾ ਕਹਿੰਦੇ ਆਪ ਤਾਂ ਕਮਲੀ ਸੀਗੀ, ਮੈਨੂੰ ਵੀ ਕਮਲੀ ਬਣਾਤਾ, ਮੈਂ ਤਾਂ ਆਪ ਕਮਲਿਆਂ ਵਾਂਗੂ ਬੋਲੀ ਜਾਂਦੀ ਆ।
ਉਹ ਬੇਬੇ ਤੂੰ ਤਾਂ ਆਪ ਕਮਲੀ ਐ, ਤੈਨੂੰ ਕੌਣ ਸਿਆਣਾ ਕਹਿੰਦਾ ਹੈ? ਤੂੰ ਸਿਆਣੀ ਐ ਕਿਤੇ?
ਬਈ ਚੰਗਾ ਭਾਈ, ਮੈਂ ਤਾਂ ਨਹੀਂ ਸਿਆਣੀ, ਜਾ ਵਗ ਜਾ, ਉਹ ਪਤਾ ਨੀ ਕੀ ਕਰੀ ਜਾਂਦੀ ਆ, ਉਹ ਤੋਂ ਕੰਮ ਕਰਾ ਲਾ ਕਹਿ ਕੇ ਮੈਥੋਂ ਨੀ ਸਿਰ ਪਕਾਈ ਹੁੰਦੀ ਉਹਦੇ ਨਾਲ।
ਉਹ ਬੇਬੇ ਮੈਂ ਤਾਂ ਸਾਰੇ ਕੰਮ ਕਰਾ ਲੂੰਗਾ, ਮੈਂ ਉਹਦੇ ਉਲਟ ਕਹਿਣਾ, ਮੈਨੂੰ ਉਹਦਾ ਪਤਾ ਲੱਗਿਆ ਪਿਆ ਹੈ ਕਿ ਮੇਰਾ ਅੱਜ ਦਾ ਬਾਹ ਥੋੜੋ ਹੈ। ਤੂੰ ਉਹਨੂੰ ਸਿੱਧੀਆਂ ਗੱਲਾਂ ਸਮਝ ਆਉਂਦੀਆਂ, ਸਿੱਧਾ ਨਹੀਂ ਚੱਲਦੀ ਉਹ, ਉਹਦਾ ਪੁੱਠਾ ਚੱਲਦੀ ਐ।
ਫਿਰ ਭਾਈ ਉਹ ਗੂੰਗੀ ਦੇ ਰਮਜਾਂ ਤੂੰ ਹੀ ਜਾਣਦਾ, ਮੈਂ ਨੀ ਉਹਦੀਆਂ ਰਮਜਾਂ ਫੜ ਸਕਦੀ। ਜਾਂ ਤੂੰ ਉਹਨੂੰ ਕਹਿ ਕਹਿੰਦੇ ਕਹਿ ਕੇ ਨਾ ਤਾਂ ਦਾਲ ਸਬਜ਼ੀ ਬਣਾ ਲੂਗੀ, ਨਾ ਇਹ ਧਾਰ ਧੂਰ ਚੋਲੂਗੀ।
ਹਾਂ ਕੋਈ ਨਹੀਂ, ਮੈਂ ਤਾਂ ਕਹਿ ਦੂੰਗਾ। ਆ ਜਲੂਸ ਤਾਂ ਕਢਵਾਤਾ ਮੇਰਾ ਬਗੈਰ ਗੱਲ ਤੋਂ ਤੁਸੀਂ।
ਚੱਲ ਕੋਈ ਨਾ ਭਾਈ, ਹੁਣ ਤਾਂ ਚੱਲ ਕੋਈ ਨਾ, ਹੁਣ ਤਾਂ ਨਿਕਲ ਗਿਆ ਜਿਹੜਾ ਜਲੂਸ ਨਿਕਲਣਾ ਸੀਗਾ।
ਹਾਂ ਉਹ 10 ਘਰਾਂ 'ਚ ਦੱਸਣਗੇ ਜਾ ਕੇ ਉਹ।
10 ਘਰਾਂ 'ਚ ਦੱਸਣਗੇ, ਜਦੋਂ ਕਹਿੰਦੇ ਇੱਥੇ ਜਲੂਸ ਨਿਕਲਦਾ ਫੇਰ ਹੀ 10 ਘਰਾਂ 'ਚ ਦੱਸਣਗੇ। ਜੇ ਇੱਥੇ ਜਲੂਸ ਇਹ ਨਾ ਕੱਢੇ ਕਿਉਂ ਇਹ ਦੱਸਣ, ਕਿਉਂ ਮੈਂ ਬੋਲਾਂ? ਇਹਦੇ ਨਾਲ ਕਮਲੀ ਨਾਲ ਮੈਂ ਮੱਥਾ ਮਾਰੀ ਜਾਂਦੀ ਹਾਂ ਸਾਰਾ ਦਿਨ, ਉਹੋ ਜਿਹੀ ਕਮਲੀ ਮੈਂ ਹੋ ਗਈ।
ਲੈ ਜੇ ਮੈਂ ਆਟਾ ਗੁੰਨਦੀ ਆ ਫੇਰ ਵੀ ਤੂੰ ਪੁੱਠੀ ਚੱਲਦੀ ਐ, ਜੇ ਮੈਂ ਕੋਈ ਨਹੀਂ ਕੰਮ ਕਰਦੀ ਫੇਰ ਵੀ ਆਖੂ ਪੁੱਠੇ ਕੰਮ ਕਰਦੀ ਐ, ਜੇ ਕਰਦੀ ਆ ਫੇਰ ਵੀ। ਬੇਬੇ ਤਾਂ ਕਿਸੇ ਲੋਟ ਹੀ ਨਹੀਂ ਮਾਨ ਜਮਾ ਹੈ। ਜੇ ਕੰਮ ਕਰਦਾ ਬੰਦਾ ਨਾ ਕਰਨ ਦੇਵੇ ਤੇ ਨਾ ਉਹੀ ਗੱਲ ਨਾ ਕਰਨ ਦੇਵੇ, ਦੋਨੇ ਪਾਸੇ ਹੈਗੀ।
ਉਹ ਬੇਬੇ ਦਾ ਪੁੱਠੀ ਐ, ਬੇਬੇ ਕਹਿੰਦੇ ਸਿੱਧੀ ਬਣਾ ਲਈ। ਉਹ ਨਾਲੇ ਮੇਰੀ ਗੱਲ ਸੁਣੋ, ਤੁਸੀਂ ਜਲੂਸ ਕੱਢੀ ਜਾਂਦੇ ਹੋ।
ਪਤਾ ਲੱਗ ਤੈਨੂੰ? ਹੈਂ
ਆ ਗਲੀ ਵਾਲਿਆਂ ਨੇ ਮੈਨੂੰ ਲਾਂਭਾ ਦੇ ਵੀ ਦਿੱਤਾ, ਉਹ ਅੱਜ ਤਾਂ ਨਾ ਲੜਦੀਆਂ।
ਨਾ ਗਲੀ ਵਾਲਿਆਂ ਦਾ ਕਿ ਢਿੱਡ ਦੁਖਦਾ? ਮੈਂ ਗਲੀ ਵਾਲਿਆਂ ਨੂੰ ਕੀ ਕਹਿ ਕੇ ਆਈ ਆਂ?
ਢਿੱਡ ਤਾਂ ਨਹੀਂ ਦੁਖਦਾ, ਉਹਨਾਂ ਦੇ ਕੰਨ ਬੰਦ ਨਹੀਂ ਹੈਗੇ, ਸੁਣਦਾ ਉਹਨਾਂ ਨੂੰ।
ਹੈਂ
ਤੁਸੀਂ ਲੜਦੀਆਂ ਸੀਗੀਆਂ, ਉਹ ਤੁਹਾਡਾ ਰੋਜ਼ ਦਾ ਕੰਮ ਹੈ, ਅੱਜ ਤਾਂ ਇੱਕ ਦਿਨ ਚੁੱਪ ਕਰ ਜਾਂਦੀ ਹੈ
ਫਿਰ ਸੁਣੀ ਜਾਵੇ ਨਾ। ਅਸੀਂ ਕਿੱਥੇ ਲੜੀਆਂ? ਮੈਂ ਤਾਂ ਬੇਬੇ ਨੂੰ ਇਹ ਕਿਹਾ ਵੀ ਬੇਬੇ ਮੈਂ ਆਟਾ ਗੁੰਨ ਕੇ ਫਿਰ ਸਬਜ਼ੀ ਬਣਾ ਕੇ ਫਿਰ ਧਾਰ ਕੱਢ ਕੇ ਲਿਆਉਂਗੀ, ਇਹ ਚ ਲੜਾਈ ਹੋ ਗਈ।
ਨਾ। ਅੱਛਾ ਐਵੇਂ ਕਹੀ ਜਾਂਦੇ ਨੇ ਉਹ।
ਅਸੀਂ ਤਾਂ ਗੱਲਾਂ ਕਰਦੇ ਨੇ ਸੱਸ ਨੂੰ, ਅਸੀਂ ਤਾਂ ਰੋਜ਼ ਹੀ ਕਰਦੇ।
ਅੱਛਾ ਅੱਛਾ, ਜਲੂਸ ਕੱਢ ਕੇ ਤੇ ਤੁਸੀਂ ਉਹਨੂੰ ਗੱਲਾਂ ਕਹਿਣੀ ਹੋ, ਐ ਗੱਲਾਂ ਕਰਦੇ ਹੋਣੇ ਤੁਹਾਡੇ।
ਆਹੋ ਹਾਂ ਹਾਂ, ਸਾਡੀਆਂ ਤਾਂ ਰੋਜ਼ ਦੀਆਂ ਹੀ ਗੱਲਾਂ ਫਿਰ ਸੱਸ ਨੂੰ ਦੀਆਂ।
ਹਾਂ ਚੱਲ ਵਧੀਆ, ਵੇਲੇ ਸਿਰ ਆਟਾ ਤਾਂ ਗੁੰਨ ਲਿਆ, ਗੁੰਨ ਲਿਆ, ਗੁੰਨ ਲਿਆ ਆਟਾ।
ਮੈਂ ਤਾਂ ਗੁੰਦੀ ਨਹੀਂ ਲਾ ਕੇ ਦੱਸ,
ਉਹ ਫਿਰ ਆਟਾ ਨਹੀਂ ਗੁੰਨਦੀ ਫੇਰ ਕੀ ਕਰੇਗੀ ਤੂੰ ਹੁਣ?
ਮੈਂ ਤਾਂ ਸਬਜ਼ੀ ਬਣਾਉਂਗੀ।
ਸਬਜ਼ੀ ਬਣਾਏਗੀ?
ਹਾਂ
ਉਹ ਮੈਂ ਨਹੀਂ ਸਬਜ਼ੀ ਖਾਂਦਾ, ਚਟਣੀ ਨਾਲ ਰੋਟੀ ਖਾਊਂਗਾ ਮੈਂ ਤਾਂ।
ਐ ਕਿਵੇਂ ਖਾਏਗਾ? ਆਟਾ ਲੈ ਚੱਕ, ਆ ਪਿਆ ਆਟਾ। ਆਟਾ ਤਾਂ ਮੈਂ ਢੱਕਦੀ ਆ ਇੱਧਰ। ਮੈਂ ਪਹਿਲਾਂ ਸਬਜ਼ੀ ਧਰੂ, ਮੇਰਾ ਕੁੱਕਰ ਤਿਆਰ ਹੋਇਆ ਪਿਆ, ਮੈਂ ਚਟਣੀ ਬਣਾਉਂਦੀ ਨਹੀਂ।
ਆ ਲੈ ਲਾਤੀ ਨਾ ਸਿੱਧੇ ਕੰਮ ਕਰਨ।
ਹਾਂ।
ਉਹ ਬੇਬੇ ਨੂੰ ਤਾਂ ਕਿਸੇ ਗੱਲ ਦਾ ਤਰੀਕਾ ਹੀ ਨਹੀਂ। ਉਹ ਇਹਦਾ ਕਮਲੀ ਜਨਾਨੀ ਹੈ, ਇਹਦਾ ਉਲਟ ਗੱਲ ਕਹੇ ਫੇਰ ਕੰਮ ਸਿੱਧੇ ਕਰਦੀ ਹੈ। ਹੁਣ ਕਢਵਾਉਣੀ ਧਾਰ ਵੀ ਇਹ ਤੋਂ, ਕਿਵੇਂ ਕਢਵਾਈਏ, ਕੀ ਕਹੀਏ ਇਹਨੂੰ? ਧਾਰ ਜਿਹਦੇ ਮੈਨੂੰ ਐਂ ਕਹਤਾ ਵੀ ਧਾਰ ਤੂੰ ਕੱਢ, ਫੇਰ ਤਾਂ ਨਹੀਂ। ਚਲੋ ਧਾਰ ਵੀ ਇਸਦੀ ਕਢਵਾਵਾਂਗੇ। ਲੈ ਸਬਜ਼ੀ ਤਾਂ ਬਣਵਾਤੀ, ਉਹ ਬੇਬੇ ਤਾਂ ਐਵੇਂ ਜਲੂਸ ਕੱਢੀ ਗਈ ਹੈ। ਨਾਲੇ ਉਹ 10 ਬੰਦਿਆਂ ਨੂੰ ਸੁਣਿਆ, ਉਹ ਘਰ ਘਰ ਜਾ ਕੇ ਦੱਸਣਗੇ।
ਕੀ ਬੋਲਦਾ ਸੀ?
ਉਹ ਮੇਰੀ ਗੱਲ ਸੁਣ ਹਰਪ੍ਰੀਤ।
ਕੀ ਬੋਲਦਾ ਸੀ ਇੱਥੇ ਖੜਾ?
ਉਹ ਮੈਂ ਤਾਂ ਕੀ ਬੋਲਣਾ ਸੀਗਾ, ਤੂੰ ਮੈਨੂੰ ਬਾਲਟੀ ਫੜਾ, ਮੈਂ ਧਾਰ ਕੱਢ ਕੇ ਲਿਆਵਾਂ ਮੱਝ ਦੀ।
ਹਾਂ, ਲੈ ਤੂੰ ਕੱਟੇ ਨੂੰ ਦੁੱਧ ਚੰਗਾਇਆ ਮੇਰਾ ਸਾਰਾ, ਤੂੰ ਧਾਰ ਕਿੱਥੇ ਕੱਢਦਾ ਚੱਜ ਨਾਲ?
ਉਹ ਨਹੀਂ ਨਹੀਂ, ਮੈਂ ਹੀ ਕੱਢ ਕੇ ਲਿਆਉਂਗਾ ਧਾਰ, ਮੈਨੂੰ ਬਾਲਟੀ ਫੜਾ।
ਨਹੀਂ, ਧਾਰ ਤਾਂ ਮੈਂ ਆਪੇ ਕੱਢੂੰਗੀ, ਮੈਂ ਤੈਨੂੰ, ਤੂੰ ਇਹਦਾ ਹੋਰ ਕੰਮ ਕਰ।
ਨਹੀਂ, ਮੈਂ ਕੱਢੂੰਗਾ, ਤੂੰ ਮੈਨੂੰ ਬਾਲਟੀ ਫੜਾ।
ਨਹੀਂ ਕੱਢਣੀ ਤੈਂ, ਤੂੰ ਪਰੇ ਜਾ ਦਾ ਕੰਮ ਕਰ। ਨਾ ਨਾ, ਤੂੰ ਕੱਟੇ ਨੂੰ ਦੁੱਧ ਚੰਗਾਏਗਾ, ਮੈਂ ਦੋਧੀ ਨੂੰ ਦੁੱਧ ਪਾਉਣਾ, ਅਸੀਂ ਤਾਂ ਕੱਪੜੇ ਲੈ ਕੇ ਆਉਣੇ ਆ ਆਪਦੇ।
ਲੈ ਮੈਂ ਕੱਢੂ ਧਾਰ।
ਸਾਰਾ ਉਹੀ ਗੱਲ, ਕੱਟੇ ਨੂੰ ਚੁਗਾਏਗਾ ਦੁੱਧ ਕਿ ਮੈਂ ਧਾਰ ਮੈਂ ਕੱਢ ਕੇ ਲਿਆਉਂ? ਐ ਕਿਵੇਂ ਕੱਢਣ ਦੇ ਤੈਨੂੰ ਧਾਰ? ਧਾਰ ਤਾਂ ਮੈਂ ਹੀ ਕੱਢਣ ਲਿਆਉਂਗੀ। ਜਾਨੀ ਆ ਮੈਂ ਬਾਲਟੀ ਚੱਕ ਕੇ ਧਾਰ ਕੱਢ ਕੇ ਲਿਆਉਣੀ ਆ। ਮੈਂ ਕਹਿੰਦਾ ਮੈਂ ਕੱਢਣਾ, ਸਾਰਾ ਦੁੱਧ ਕੱਟੇ ਨੂੰ ਚੁਗਾਉਣ ਦਾ ਕਿ ਧਾਰ ਮੈਂ ਕੱਢ ਕੇ ਲਿਆਉਂ।
ਉਹ ਲੈ, ਇਹ ਤਾਂ ਕਮਲੀ ਐ, ਆਓ ਭੇਜਤੀ ਧਾਰ ਕੱਢਣ। ਬੇਬੇ ਨੂੰ ਸਿੱਧੀਆਂ ਗੱਲਾਂ ਕਰਦੀ ਐ। ਉਹ ਕਮਲੇ ਬੰਦੇ ਨੇ ਸਿੱਧੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਇਹ ਤਾਂ ਜਿਵੇਂ ਕਮਲਾ ਚੱਲੇ ਨਾ ਉਵੇਂ ਹੀ ਚਲਾਉਣਾ ਚਾਹੀਦਾ, ਇਹਦੇ ਉਲਟ ਗੱਲਾਂ ਕਰੇ। ਬੇਬੇ ਇਹਦੇ ਨਾਲ ਸਿੱਧੀਆਂ ਗੱਲਾਂ ਕਰਦੀ ਐ। ਉਹ ਸਿੱਧੀਆਂ ਭਲਾ ਇਹਦੇ ਕਿੱਥੇ ਲੋਟ ਆਉਂਦੀਆਂ? ਅਜੇ ਮੈਂ ਕਿਹਾ ਹੁੰਦਾ ਨਾ ਵੀ ਧਾਰ ਤੂੰ ਕੱਢ, ਫੇਰ ਨਹੀਂ ਕੱਢਣੀ ਆਂਦੀ ਸੀ ਇਹ। ਮੈਂ ਕਿਹਾ ਲੈ ਧਾਰ ਮੈਂ ਕੱਢ ਦੇਣਾ ਧਾਰ, ਮੈਨੂੰ ਇਹ ਸਾਰੇ ਤਰੀਕੇ ਆਏ ਹੋਏ ਨੇ। ਤੇ ਨਾਲੇ ਧਾਰ ਕੱਢਣ ਬਾਗੀ। ਉਹ ਜਾਂ ਬੇਬੇ ਨੂੰ ਸਮਝਾਉਣਾ ਜਾ ਕੇ ਗੱਲਾਂ ਵੀ ਬੇਬੇ ਉਲਟ ਗੱਲਾਂ ਬੋਲਦੀ ਰਿਹਾ ਕਰ, ਸਾਰੇ ਕੰਮ ਆਪਣੇ ਸਿੱਧੇ ਹੋ ਜਾਣਗੇ। ਉਹ ਲੈ ਬੇਬੇ ਨੂੰ ਵੀ ਤਰੀਕਾ ਦੱਸਦੇ ਆ ਸਾਰਾ ਕੰਮ ਕਰਾਉਣ ਦਾ। ਬੇਬੇ,
ਵੇ ਕੀ ਹੈ ਭਾਈ?
ਉਹ ਤੈਨੂੰ ਮੈਂ ਕੀ ਕੀ ਗੱਲਾਂ ਦੱਸਾਂ, ਮੈਂ ਤਾਂ ਸਾਰੇ ਕੰਮ ਸਿੱਧੇ ਕਰਾ ਲਏ, ਤੂੰ ਸਾਰੇ ਪੁੱਠੇ ਕਰਾਈ ਜਾਂਦੀ ਆ। ਮੈਨੂੰ ਜਾਣ ਸਾਰ ਕਹਿਤਾ, ਮੈਂ ਹਰਪ੍ਰੀਤ ਤੂੰ ਆਟਾ ਗੁੰਨੀ ਜਾਂਦੀ ਆ ਬਹੁਤ ਵਧੀਆ।
ਹੂੰ
ਕਹਿੰਦੀ ਨਾ ਨਾ ਮੈਂ ਨਹੀਂ ਆਟਾ, ਨੇ ਤਾਂ ਆਟਾ ਗੁੰਨਤਾ ਸੀ, ਥੋੜਾ ਜਿਹਾ ਰਹਿੰਦਾ ਸੀ।
ਹਾਂ,
ਕਹਿੰਦੀ ਮੈਂ ਨਹੀਂ ਆਟਾ ਗੁੰਨਦੀ, ਮੈਂ ਤਾਂ ਸਬਜ਼ੀ ਬਣਾਉਣੀ ਆ।
ਅੱਛਾ, ਲੈ ਦੇਖ ਲੈ ਭਾਈ।
ਫੇਰ ਮੈਨੂੰ ਆਖਿਆ ਮੈਂ ਹੁਣ ਧਾਰ ਕਿਵੇਂ ਕਢਾਈਏ?
ਹਾਂ,
ਮੈਂ ਆਖਿਆ ਧਾਰ ਮੈਂ ਕੱਢ ਕੇ ਲਿਆਵਾਂ। ਕਹਿੰਦੀ ਨਾ ਨਾ ਨਾ, ਤੂੰ ਤਾਂ ਕੱਟੇ ਨੂੰ ਚੁੰਘਾ ਦੇਂਗਾ। ਮੈਂ ਧਾਰ ਕੱਢਣ ਲੱਗੀ।
ਓਹੋ ਪੁੱਤ, ਤੂੰ ਤਾਂ ਸਕੀਮ ਹੀ ਹੈ, ਤੂੰ ਤਾਂ ਸਕੀਮ ਲਾ ਗਿਆ।
ਉਹ ਬੇਬੇ ਜਦੋਂ ਮੈਂ ਸਕੀਮਾਂ ਲਾ ਸਕਦਾ, ਤੂੰ ਵੀ ਲਾ ਲਿਆ ਕਰ।
ਬੇ ਭਾਈ ਮੈਂ ਇੱਥੋਂ ਨੀ ਲੱਗਦੀ ਸਕੀਮ, ਤੂੰ ਤਾਂ ਸਕੀਮ ਲਾ ਗਿਆ, ਮੈਂ ਤਾਂ ਉਹਦੇ ਨਾਲ ਕਾਮਲੀ ਨਾਲ ਬੋਲ ਬੋਲ ਕੇ ਇਹੋ ਜਿਹੀ ਕਾਮਲੀ ਹੋ ਗਈ।
ਉਹ ਬੇਬੇ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ, ਗਾਹਾਂ ਨੂੰ ਤਾਂ ਨਾ ਉਲਟ ਚੱਲਿਆ ਕਰ।
ਹਾਂ,
ਫੇਰ ਜੇ ਸਿੱਧਾ ਕੰਮ ਕਰਾਉਣਾ ਉਲਟ ਕਹਦੇ, ਫਿਰ ਸਿੱਧਾ ਕਰ ਦਿੰਦੀ ਐ।
ਇਹ ਵੀ ਗੱਲ ਸਹੀ ਹੈ ਤੇਰੀ।
ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਇੱਕ ਗੱਲ ਤੁਸੀਂ ਬਹੁਤ ਮਾੜੀ ਕੀਤੀ। ਉਹ ਆਪਣੇ ਦੇਖ ਲੈ ਗਲੀ ਦਾ ਕੰਮ ਚੱਲਦਾ ਸੀਗਾ, ਉਹ ਮੈਂ ਤਾਂ ਹੁਣ ਸੱਥ 'ਚ ਜਾਣਾ ਸੀਗਾ, ਉਹ ਮੈਂ ਕਿਵੇਂ ਮੂੰਹ ਦਿਖਾਊਂ ਉਹਨਾਂ ਨੂੰ?
ਕਿਵੇਂ ਭਾਈ? ਹਾਂ, ਹੂੰ,
ਤੁਸੀਂ ਆ ਜਿਹੜਾ ਜਲੂਸ ਕੱਢਿਆ, ਤੁਸੀਂ ਇਹ ਚੰਗੀ ਨਹੀਂ ਗੱਲ ਕੀਤੀ।
ਚੱਲ ਕੋਈ ਨਾ ਭਾਈ, ਜਲੂਸ ਕਾਹਦਾ ਗਾ, ਕਹਿੰਦੇ ਬੋਝ ਕੇ ਲੰਘ ਜਾ, ਕੁਛ ਨਹੀਂ ਹੁੰਦਾ।
ਬੇਬੇ ਮੈਂ ਲੰਘ ਤਾਂ ਜਾਊਂਗਾ, ਲੰਘਣਾ ਬਹੁਤ ਔਖਾ ਹੈ। ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰੋ, ਜਦੋਂ ਉਹ ਤੋਂ ਕੋਈ ਕੰਮ ਸਿੱਧਾ ਕਰਾਉਣਾ ਹੋਵੇ ਨਾ, ਉਸ ਜਨਾਨੀ ਦੇ ਉਲਟ ਬੋਲੇ।
ਹੂੰ, ਚੱਲ ਹੁਣ ਮੈਨੂੰ ਪਤਾ ਲੱਗ ਗਿਆ ਭਾਈ, ਕੋਈ ਗੱਲ ਨਹੀਂ, ਹੁਣ ਤਾਂ ਜਿਹੜਾ ਕੁਛ ਹੋ ਗਿਆ, ਜਿਹੜੀ ਗੱਲ ਕਹੀ ਗਈ, ਹੁਣ ਤਾਂ ਦੁਬਾਰੇ ਮੂੰਹ ਚ ਪੈਂਦੀ ਨਹੀਂ।
ਹਾਂ, ਆਪਣੇ ਕੰਮ ਚੱਲੂਗਾ ਤੇ ਕਹੀ ਜਾਣਾ, ਤੇ ਮੁੜ ਕੇ ਕੋਈ ਹੀ ਸ਼ਿਕਾਇਤ ਨਹੀਂ ਹੋਣੀ ਚਾਹੀਦੀ।
ਨਾ ਨਾ, ਕੋਈ ਨਹੀਂ ਬੋਲਦਾ ਭਾਈ, ਕੋਈ ਨਾ। ਲੈ ਮੁੰਡਾ ਕਹਿੰਦਾ ਮੈਂ ਮੂੰਹ ਦਿਖਾਉ ਕਿਵੇਂ ਲੰਘੂਗਾ ਇੱਥੋਂ, ਤੁਸੀਂ ਜਲੂਸ ਕੱਢਤਾ। ਲੈ ਦੇਖਦੀ ਮੈਂ ਕਰਦੀ ਇਹਨਾਂ ਨਾਲ ਗੱਲ, ਮੈਂ ਜਾਨੀ ਆ ਦਿੰਨੀ ਆ ਤਨੇਸੜੀ ਇਹਨਾਂ ਨੂੰ।
ਲੈ ਲੋੜਾ ਆਇਆ ਪਿਆਗਾ। ਮੈਂ ਮੁੰਡੇ ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਕਹਿੰਦੇ ਮੇਰੇ ਪੁੱਤ ਦੇ ਉਂਗਲਾਂ ਲਾਤੀਆਂ, ਸਾਨੂੰ ਲੜਾਉਂਦੇ ਹੋ ਮਾਂ ਪੁੱਤਾਂ ਨੂੰ, ਕਹਿੰਦੇ ਸਾਡੇ ਘਰ ਦੀਆਂ ਗੱਲਾਂ ਜਾ ਜਾ ਬਾਹਰ ਦੱਸਦੇ ਹੋਗੇ। ਕਿਉਂ ਕੀ ਗੱਲ ਭਾਈ? ਤੁਸੀਂ ਕਹਿੰਦੇ ਉਂਗਲਾਂ ਲਾਉਣ ਤੋਂ ਰਹਿੰਦੇ, ਸਾਰਾ ਦਿਨ ਲੜਾਉਣ ਤੇ ਰਹਿੰਦੇ ਹੋ, ਮੇਰੇ ਨਾਲ ਲੜਾਈ ਪਵਾਤੀ। ਕੋਈ ਨਾ ਕਰ ਲਓ ਜਿਹੜਾ ਕੁਛ ਕਰਦੇ ਹੋ ਤੁਸੀਂ, 3-4 ਦਿਨ ਇੱਥੇ ਹੀ ਹੈ, ਪੀ ਲਿਓ ਚਾਹ, ਫੜਾਵਾਂਗੇ ਤੁਹਾਨੂੰ ਚਾਹ ਪੀਣ ਨੂੰ। ਮੈਂ ਵੀ ਕਾਂਵਲੀ ਰਹੀ ਹੈ ਨਾ, ਪਹਿਲਾਂ ਮੇਰਾ ਜਲੂਸ ਥੋੜਾ ਨਿਕਲਿਆ ਸੀ, ਇਹਦੇ ਮਗਰ ਲੱਗ ਕੇ ਮੈਂ ਬੋਲੀ ਗਈ, ਪਹਿਲਾਂ ਜਲੂਸ ਨਿਕਲਿਆ, ਹੁਣ ਫੇਰ ਮੈਂ ਕਾਂਵਲੀ ਨੇ ਮੁੰਡੇ ਦੀ ਗੱਲ ਸੁਣ ਕੇ ਆਪਦਾ ਜਲੂਸ ਦੁਬਾਰੇ ਕਢਾ ਲਿਆ। ਲੈ ਲੋੜਾ ਆਇਆ ਪਿਆ, ਮੈਂ ਵੀ ਕਾਂਵਲੀ ਮਾਰਦੀ ਆ ਨਾ, ਸਾਰਾ ਦਿਨ ਆਪਦਾ ਹੀ ਜਲੂਸ ਕਢਾਈ ਜਾਂਦੀ ਆ। ਚੱਲ ਕਰਦੀ ਆ ਮੈਂ ਇਹਦੇ ਨਾਲ ਹਰਪ੍ਰੀਤ ਨਾਲ ਗੱਲ, ਇਹ ਤਾਂ ਪੁੱਠੀ ਹੈ, Puthi janani, ਜਿਹੜੀ ਕੋਈ ਗੱਲ ਪੁੱਠੀ ਦੱਸੋ ਇਹ ਚੱਲੂ ਤਾਂ ਪੁੱਠੀ। ਇਹਦੇ ਨਾਲ ਕਰਦੀ ਆ ਗੱਲ, ਲਾਉਣੀ ਆ ਸਕੀਮ।
ਕੀ ਐ ਬੇਬੇ?
ਕੀ ਹੋਣਾ ਸੀਗਾ ਭਾਈ?
ਬੋਲੀ ਕਾਹਤੋਂ ਜਾਂਦੀ ਐ? ਤੈਨੂੰ ਕੀ ਹੋਈ ਜਾਂਦਾ ਹੈ?
ਬੋਲੀ
ਕਾਹਤੋਂ ਜਾਂਦੀ ਐ? ਤੂੰ ਲੜਦੀ ਐ ਮੇਰੇ ਨਾਲ, ਹੁਣ ਕਾਹਤੋਂ ਬੋਲੀ ਜਾਂਦੀ ਐ?
ਅੱਗੇ ਤੂੰ ਲੜਦੇ, ਲੜਨਾ ਕਾਹਦਾ ਸੀਗਾ ਭਾਈ? ਆਹ ਦੇਖ ਲੈ, ਕਹਿੰਦੇ ਆ ਬਾਹਰ ਆਪਾਂ ਮਾੜਾ ਜਿਹਾ ਲੜ ਪਈਆਂ, ਲੜੀਆਂ ਤੋਂ ਕਹਿੰਦੇ ਜਾ ਕੇ ਤੇ ਹੁਣ ਕਹਿੰਦੇ ਆਪਣੇ ਗੁਰਲਾਲ ਨੂੰ ਉਂਗਲਾਂ ਲਾਤੀਆਂ, ਪਤਾ ਨੀ ਕੀ ਕੁਛ ਕਰਾਈ ਜਾਂਦੇ, ਲੜਾਈ ਪਾਈ ਜਾਂਦੇ ਉਹੀ ਪੁੱਠੇ।
ਬੇਬੇ ਮੈਂ ਜਾਵਾਂ?
ਨਾ ਨਾ, ਤੂੰ ਨਹੀਂ ਜਾਣਾ, ਤੂੰ ਕੀ ਕਰਨਾ ਉੱਥੇ ਭਾਈ?
ਐ ਕਿਵੇਂ ਬੇਬੇ ਮੈਂ ਨਹੀਂ ਜਾਣਾ? ਮੈਂ ਤਾਂ ਜਾਊਂਗੀ ਜਦੋਂ ਉਹਦੇ ਕੋਲ ਗੱਲਾਂ ਕਰਦੇ, ਮੈਂ ਤਾਂ ਜਾਨੀ ਆ।
ਨਹੀਂ ਜਾਣਾ, ਜਦੋਂ ਮੈਂ ਤੈਨੂੰ ਕਿਹਾ ਨਹੀਂ ਨਾ, ਤੂੰ ਨਾ ਜਾ, ਨਹੀਂ ਰਹਿਣ ਦੇ ਕੁੜੇ ਵੀ ਆਖੇ ਲੱਗ ਜਾ। ਤਾਂ ਤੇ ਰੋਈ ਇਹ ਪੁੱਠੀ।
ਆ ਮੈਂ ਵੀ ਰੋੜੇ ਮਾਰੂ ਚਲਾ ਚਲਾ ਭਾਈਆਂ ਬੰਨੀ। ਕਿਵੇਂ ਕਿਹਾ ਭਾਈ ਤੁਸੀਂ ਸਾਡੇ ਘਰੇ ਹੈ ਵੀ ਲੜਦੀਆਂ ਸਾਡੀਆਂ ਬੁੜੀਆਂ, ਅਸੀਂ ਤੁਹਾਨੂੰ ਕੀ ਕਹਿੰਦੀਆਂ ਦੱਸੋ? ਆਹ ਕੰਮ ਕਰੀ ਚਲੋ ਬਾਹਰ ਕੇ।
ਚਲੋ ਹਟ ਜਾ ਬਸ, ਨਹੀਂ ਲੜਦੇ ਹੁੰਦੇ, ਬਾਹਰ ਆ ਜਾ।
ਕੀ ਗੱਲ ਬੇਬੇ, ਉਹ ਆਪਾਂ ਨੂੰ ਕਿਵੇਂ ਕਹਿੰਦਾ ਵੀ ਲੜੀ ਜਾਂਦੀਆਂ, ਆਪਾਂ ਕਿਤੇ ਲੜਦੀਆਂ ਸੀ?
ਨਹੀਂ ਨਹੀਂ ਲੜਦੇ, ਫਿਰ ਉਹੀ ਗੱਲ ਮੁੰਡੇ ਨੂੰ ਫੇਰ ਦੱਸਣਾ, ਫੇਰ ਘਰੇ ਲੜਾਈ ਪੈ ਜੂ।
ਗੱਲਾਂ ਕਰਦੇ।
ਕਿਉਂ ਤੂੰ ਪੁੱਠੇ ਚੱਲਦੇ ਆ? ਆਇਆ ਚੁੱਪ ਕਰਕੇ ਘਰੇ।
ਆਪਣੇ ਘਰੋਂ ਕਿਵੇਂ ਰੋੜੇ ਆਈ ਜਾਂਦੀ ਐ। ਉਹ ਲੈ ਕਰਤਾ ਇਹਨਾਂ ਦਾ ਜਲੂਸ ਜਮੀ। ਓਏ ਆ ਕੀ ਕਰਤਾ ਤੁਸੀਂ? ਆ ਬੇਬੇ, ਆ ਰੋੜੇ ਕਿਹਨੇ ਮਾਰਿਆ?
ਹਾਂ ਬਈ ਭਾਈ ਤੂੰ ਹੀ ਤਾਂ ਕਹਿ ਕੇ ਗਿਆ ਸੀ, ਮੈਂ ਉਹਨੂੰ ਕਹਿਤਾ, ਕਹਿੰਦੇ ਭਾਈ ਆ ਲੜੀ ਜਾਂਦੇ ਆ, ਮੇਰੇ ਨਾਲ ਲੜ ਕੇ ਹਟੇ ਹੈਗੇ, ਤੂੰ ਨਾ ਬੋਲੀ ਜਾ ਕੇ।
ਜਮੀ ਜਲੂਸ ਕਢਾਤਾ। ਅੱਛਾ, ਉਹ ਤਾਂ ਫਿਰ ਉਲਟ ਚੱਲਦੀ ਐ, ਤਾਂ ਕਰਤਾ ਕੰਮ ਫਿਰ ਉਹੀ।
ਫਿਰ ਭਾਈ ਮੈਨੂੰ ਕੀ ਪਤਾ ਸੀ, ਮੈਂ ਉਹਨੂੰ ਕਹਿ ਬੈਠੀ, ਉਹਨੇ ਜਾ ਕੇ ਡਲੇ ਮਾਰੇ ਉਧਰ।
ਉਹ ਹੈ ਕਿੱਥੇ? ਮੈਂ ਕਰਦਾ ਉਹਦੇ ਨਾਲ ਗੱਲ ਜਾ।
ਆ ਸੇ ਭਾਈ।